ਲਓ ਵੀ, ਹੁਣ ਆਪਾਂ ਹੈਗੇ ਆ ਸੀਪੀ ਮਾਲ। ਇਹ ਏਅਰਪੋਰਟ ਰੋਡ ਤੇ ਹੈ। ਜਿਵੇਂ ਚੰਡੀਗੜ੍ਹ 'ਚ ਇਲਾਂਤੇ ਮਾਲ ਹੈ, ਐਵੇਂ ਮੋਹਾਲੀ ਦੇ ਵਿੱਚ ਸੀਪੀ ਮਾਲ ਹੈ। ਤੇ ਅੱਜ ਐਤਵਾਰ ਹੈ, ਵਧੀਆ ਮਾਹੌਲ ਹੈ। ਆ ਬਾਹਰ ਛੋਟੀ ਛੋਟੀਆਂ ਇਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ ਨੇ ਤੇ ਆਹ ਏਅਰਪੋਰਟ ਰੋਡ ਹੈ। ਤੇ ਬਾਕੀ ਤੁਹਾਨੂੰ ਮਾਲ ਘੁਮਾਉਣਿਆ ਹੋਰ। ਇਹ ਵੀ ਬਹੁਤ ਵੱਡਾ ਮਾਲ ਬਣਾਇਆ ਹੋਇਆ, ਸਾਰੇ ਤਰ੍ਹਾਂ ਦੇ ਉਰੇ ਤੁਹਾਨੂੰ। ਇਹ ਆ ਦੇਖੋ ਸੀ ਪੀ ਸੱਠ ਸੱਤ, ਔਰ ਇਹ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਅੱਜ ਭੀੜ ਵੀ ਬਹੁਤ ਹੈ ਐਤਵਾਰ ਕਰਕੇ। ਅਸੀਂ ਸਮਾਨ ਲੈਣਾ ਇੱਥੋਂ ਹੋਮ ਸੈਂਟਰ ਤੋਂ। ਪਹਿਲਾਂ ਅਸੀਂ ਕੈਂਡਲਸ ਵਗੈਰਾ ਤੇ ਦੋ ਤਿੰਨ ਚੀਜ਼ਾਂ ਹੋਰ ਲੈ ਗਏ ਸੀ, ਤੇ ਅੱਜ ਦੇਖਦੇ ਹਾਂ ਇੱਥੋਂ ਕੁਝ ਸਮਾਨ ਲੈ ਕੇ ਫਿਰ ਸਾਨੂੰ ਹੋਰ ਘੁਮਾਉਣੇ ਆ। ਆ ਜਾ ਰਿਹਾ ਸਾਡਾ ਬੰਦਾ, ਇੱਥੇ ਐਂਟਰੀ ਹੋਊਗੀ। ਇੱਥੇ ਕੁੱਲੋ ਕੁੱਲ ਚੀਜ਼, ਘਰ ਦਾ ਸਮਾਨ ਹੋਰ ਸਭ ਮਿਲਦਾ।